ਆਸਾ। ਪਹਿਲਾ ਪੂਤ ਪਛੇਰੀ ਮਾਈ, ਗੁਰ ਲਾਗੋ ਚੇਲੇ ਕੀ ਪਾਈ। ਦੇਖੋ, ਮਾਂ ਪੁੱਤ ਦੇ ਰਿਸ਼ਤੇ ਵੱਲ ਧਿਆਨ ਮਾਰੋ। ਕਬੀਰ ਸਾਹਿਬ ਜੀ ਲਿਖ ਰਹੇ ਹੈ, ਪੁੱਤ ਪਹਿਲਾਂ ਆ ਗਿਆ ਤੇ ਮਾਂ ਪਿੱਛੋਂ ਆਈ ਹੈ। ਇਹ ਸੰਭਵ ਹੈ? ਗੁਰੂ ਆਪਣੇ ਚੇਲੇ ਦੇ ਪੈਰੀਂ ਪੈ ਗਿਆ, ਇਹ ਕਿਤੇ ਵੀ ਸੰਭਵ ਨਹੀਂ ਹੈ। ਸਿਰਫ ਸਿੱਖ ਧਰਮ ਵਿੱਚ ਹੋਇਆ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਇਸ ਤਰ੍ਹਾਂ ਕੀਤਾ ਹੈ। ਬਾਕੀ ਕੋਈ ਕਿਸੇ ਧਰਮ ਵਿੱਚ ਇਸ ਤਰ੍ਹਾਂ ਤੁਹਾਨੂੰ ਨਹੀਂ ਮਿਲੇਗਾ। ਇਹ ਵੀ ਇੱਕ ਹਕੀਕਤ ਹੈ। ਹੁਣ ਕਬੀਰ ਸਾਹਿਬ ਜੀ ਕਹਿੰਦੇ ਗੁਰੂ ਚੇਲੇ ਦੇ ਪੈਰੀਂ ਪੈ ਗਿਆ ਤੇ ਪੁੱਤ ਪਹਿਲਾਂ ਜੰਮਿਆ ਤੇ ਮਾਂ ਬਾਅਦ ਵਿੱਚ ਆਈ ਹੈ। ਹੁਣ ਆਪਾਂ ਨੂੰ ਸਮਝਣਾ ਪਏਗਾ ਕਬੀਰ ਸਾਹਿਬ ਜੀ ਗੱਲ ਕੀ ਕਹਿ ਰਹੇ ਹੈ। ਆਓ ਹੁਣ ਬਾਹਰਲੇ ਸਮਾਜਿਕ ਰਿਸ਼ਤੇ ਨੂੰ ਛੱਡ ਕੇ ਆਪਣੇ ਅੰਦਰ ਵੱਲ ਝਾਤ ਮਾਰੀਏ। ਇਹ ਜੀਵ ਆਤਮਾ ਕਿ ਜਿਹੜੀ ਪਵਿੱਤਰ ਹੈ ਤੇ ਪਰਮਾਤਮਾ ਦੀ ਅੰਸ਼ ਹੈ, ਇਹ ਪਹਿਲਾਂ ਆਈ ਹੈ, ਯਾਨੀ ਪੁੱਤਰ ਪਹਿਲਾਂ ਆਇਆ ਤੇ ਇਸ ਉੱਤੇ ਮਾਇਆ ਦਾ ਪ੍ਰਭਾਵ ਬਾਅਦ ਵਿੱਚ ਪਿਆ ਆ ਕੇ। ਜਿਉਂ ਹੀ ਸੰਸਾਰ ਤੇ ਆਇਆ, ਮਾਇਆ ਅਮਰ ਵਰਤਾਇਆ। ਗੁਰ ਲਾਗੇ ਚੇਲੇ ਕੀ ਪਾਈ। ਉਲਟਾ ਹੋ ਗਿਆ ਕੰਮ ਕਿ ਇਹ ਅਸਲੇ ਵਾਲਾ ਜੀਵ ਜਿਹੜਾ ਕਿ ਮਾਲਕ ਦਾ ਆਪ ਆਪ ਇਹ ਅੰਸ਼ ਸੀਗਾ, ਇਹ ਆਪਣੇ ਬਣਾਏ ਹੋਏ ਚੇਲੇ ਦੇ ਪੈਰੀਂ ਪੈਣਾ ਸ਼ੁਰੂ ਕਰ ਦਿੱਤਾ ਇਹਨੇ। ਮਾਇਆ ਦਾ ਜਿਹੜਾ ਮਨ ਹੈ, ਇਹਦੇ ਅੰਦਰ ਜਿਹੜੇ ਫੁਰਨੇ ਆਉਂਦੇ ਆ ਮਨ ਅੰਦਰ, ਇਹ ਫਿਰ ਇਸ ਨੇ ਆਪ ਕ੍ਰੀਏਟ ਕੀਤੇ ਹੈ ਤੇ ਇਹਨਾਂ ਦੇ ਆਖੇ ਲੱਗਦਾ ਹੈ ਤੇ ਭੱਜਿਆ ਫਿਰਦਾ ਹੈ, ਦੌੜਦਾ ਫਿਰਦਾ ਮਾਇਆ ਦੇ ਪਿੱਛੇ। ਯਾਨੀ ਗੁਰ ਗੁਰ ਦਾ ਮਤਲਬ ਜਿਹੜਾ ਆਪ ਪੈਦਾ ਕਰਨ ਵਾਲਾ ਸੀ, ਉਹ ਹੁਣ ਆਪਣੇ ਬਣਾਏ ਹੋਏ ਫੁਰਨਿਆਂ ਦੇ ਪਿੱਛੇ ਭੱਜਿਆ ਫਿਰਦਾ ਹੈ। ਏਕ ਅਚੰਭੋ ਸੁਨੋ ਤੁਮ ਭਾਈ। ਇੱਕ ਅਵੱਲੀ ਖੇਡ ਹੋਰ ਦੱਸਦਾ ਮੈਂ ਤੁਹਾਨੂੰ। ਕਬੀਰ ਸਾਹਿਬ ਜੀ ਕਹਿੰਦੇ ਕਬੀਰ ਸਾਹਿਬ ਜੀ ਕਹਿੰਦੇ ਇੱਕ ਅਵੱਲੀ ਖੇਡ ਇੱਕ ਹੋਰ ਹੈ, ਉਹ ਮੈਂ ਤੁਹਾਨੂੰ ਸਮਝਾਉਣ ਲੱਗਿਆ। ਦੇਖਤ ਸਿੰਘ ਚਰਾਵਤ ਗਾਈ ਰਹਾਉ, ਕਿ ਸ਼ੇਰ ਗਾਈਆਂ ਨੂੰ ਚਰਾ ਰਿਹਾ, ਕਿਉਂਕਿ ਸ਼ੇਰ ਤਾਂ ਸ਼ਿਕਾਰੀ ਹੈ ਨਾ, ਉਹ ਤੇ ਸ਼ਿਕਾਰ ਕਰਦਾ ਨਾ, ਉਹ ਤੇ ਕਾਬੂ ਕਰ ਲੈਂਦਾ ਦੂਜੇ ਨੂੰ, ਪਰ ਉਹ ਅੱਜ ਗਾਵਾਂ ਚਰਾ ਰਿਹਾ। ਇਹ ਸੰਭਵ ਹੋ ਸਕਦਾ ਹੈ? ਨਹੀਂ, ਕਿਉਂਕਿ ਗਾਵਾਂ ਤਾਂ ਉਹਦੀ ਖੁਰਾਕ ਨੇ, ਦੂਜੇ ਪਸ਼ੂ ਤਾਂ ਸਾਰੇ ਸ਼ੇਰ ਦੀ ਖੁਰਾਕ ਨੇ, ਉਹ ਕਿਸੇ ਨੂੰ ਵੀ ਨਹੀਂ ਬਖਸ਼ਦਾ, ਪਰ ਅੱਜ ਉਹ ਗਾਵਾਂ ਚਰਾ ਰਿਹਾ। ਹੁਣ ਆਪਾਂ ਫੇਰ ਸਮਝੀਏ ਇਸ ਨੂੰ।
ਕਬੀਰ ਸਾਹਿਬ ਜੀ ਕਹਿ ਰਹੇ ਹੈ, ਇਹ ਮਨ ਜੀਵ ਆਤਮਾ ਸ਼ੇਰ ਸੀ, ਸ਼ੇਰ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਦਾ ਅੰਸ਼ ਹੈ ਤੇ ਸ਼ਕਤੀ ਸਭ ਤੋਂ ਵੱਡੀ ਪਰਮ ਸ਼ਕਤੀ ਦਾ ਅੰਸ਼ ਸ਼ੇਰ ਸੀ ਇਹ। ਪਰ ਕੀ ਹੋਇਆ? ਆਪਣੇ ਕਰਮ ਇੰਦਰੀਆਂ ਤੇ ਗਿਆਨ ਇੰਦਰੀਆਂ ਦੇ ਨਾਲ ਲੱਗ ਗਿਆ, ਇਹਨਾਂ ਦੇ ਪਿੱਛੇ ਦੌੜ ਰਿਹਾ ਹੈ। ਅੱਖਾਂ ਹੁਣ ਜਿੱਧਰ ਵੇਖਦੀਆਂ ਉਧਰ ਮਨ ਵੀ ਦੌੜਦਾ ਫਿਰਦਾ। ਇਹ ਕੰਨ ਜਿਹੜੀ ਗੱਲ ਸੁਣਨ ਜਾਂਦੇ ਆ, ਉਧਰ ਮਨ ਮਗਰੇ ਮਗਰ ਤੁਰਿਆ ਫਿਰਦਾ। ਸੁਰਤ ਇਹਦੇ ਨਾਲ ਜੁੜੀ ਹੋਈ ਹੈ ਸਾਡੀ। ਸੋ ਸੁਰਤ ਬਾਹਰੀ ਹੋ ਗਈ, ਗਿਆਨ ਇੰਦਰੇ ਗਾਈਆਂ ਹੋ ਗਈਆਂ ਤੇ ਸ਼ੇਰ ਹੋ ਗਿਆ ਉਹ ਮਨ ਜਿਹੜਾ ਜੀਵ ਆਤਮਾ ਦਾ ਹਿੱਸਾ ਹੈ। ਜੀਵ ਆਤਮਾ ਦਾ ਇੱਕ ਪੁੰਜ ਹਿੱਸਾ, ਵਿਚਾਰਾਂ ਦਾ ਪੁੰਜ ਮਨ, ਉਹ ਕਿੱਥੇ ਚਲੇ ਗਿਆ? ਉਹ ਇਹਨਾਂ ਗਾਈਆਂ ਯਾਨੀ ਇੰਦਰੀਆਂ ਦੇ ਪਿੱਛੇ ਲੱਗ ਕੇ ਆਪਣੇ ਆਪ ਨੂੰ ਖੁਆਰ ਹੋ ਰਿਹਾ ਹੈ, ਇਹਨਾਂ ਦੇ ਪਿੱਛੇ ਦੌੜਦਾ ਫਿਰਦਾ ਹੈ। ਰਹਾਉ। ਜਲ ਕੀ ਮਛਲੀ ਤਰਵਰ ਵਿਆਈ, ਪਾਣੀ ਵਿੱਚ ਰਹਿਣ ਵਾਲੀ ਮੱਛੀ ਕਿੱਥੇ ਚਲੀ ਗਈ? ਦਰਖਤ ਤੇ ਚੜ੍ਹ ਗਈ, ਦਰਖਤ ਤੇ ਜਾ ਕੇ ਬੱਚੇ ਦਿੰਦੀ ਹੈ। ਕਹਿਣ ਦਾ ਭਾਵ ਇਹ ਜਿਹੜਾ ਜੀਵ ਹੈ, ਇਹਨੇ ਸੱਤ ਦੀ ਸੰਗਤ ਵਿੱਚ ਜਿਉਣਾ ਸੀ। ਸੱਤ ਦੀ ਸੰਗਤ, ਅਕਾਲ ਪੁਰਖ ਵਾਹਿਗੁਰੂ ਦੀ ਸੰਗਤ, ਜਿਹਦੇ ਬਾਰੇ ਗੁਰਬਾਣੀ ਕਹਿੰਦੀ ਹੈ ਚੌਵੀ ਘੰਟੇ ਸਿਮਰਨ, ਹਰ ਕਿਰਤ ਵਿੱਚੋਂ ਉਸ ਮਾਲਕ ਨੂੰ ਦੇਖੋ, ਹਰ ਜਗ੍ਹਾ ਉਸ ਮਾਲਕ ਦੀ ਨਿਗਾਹ ਰੱਖੋ, ਹਰ ਜਗ੍ਹਾ ਹਰ ਜਗ੍ਹਾ ਉਸ ਮਾਲਕ ਨੂੰ ਦੇਖੋ, ਹਰ ਇੱਕ ਚੀਜ਼ ਵਿੱਚੋਂ, ਹਰ ਇੱਕ ਸਮੇਂ ਵਿੱਚੋਂ ਚੌਵੀ ਘੰਟੇ ਦਾ ਸਿਮਰਨ, ਆਪਣੀ ਕਿਰਤਕਾਰ ਕਰਦੇ ਜਾਓ, ਮਾਲਕ ਨੂੰ ਚੇਤੇ ਵਿੱਚ ਰੱਖੋ। ਇਹ ਉਹ ਸੱਤ ਦੀ ਸੰਗਤ ਸੀ ਜਿਸ ਨੂੰ ਛੱਡ ਕੇ ਇਹ ਬਾਹਰੀ ਸੰਸਾਰਕ ਮਾਇਆ ਦੇ ਕੰਮਾਂ ਵਿੱਚ ਰੁੱਝ ਗਿਆ, ਯਾਨੀ ਆਪਣੇ ਮਨ ਨੂੰ ਵੀ ਉਧਰ ਜੋੜ ਲਿਆ। ਮਨ ਅਕਾਲ ਪੁਰਖ ਵਾਹਿਗੁਰੂ ਨਾਲ ਜੋੜ ਕੇ ਰੱਖਣਾ ਸੀ ਤੇ ਆਪਣੇ ਕੰਮ ਕਰਦੇ ਜਾਣਾ ਸੀ, ਕੰਮਾਂ ਦੇ ਵਿੱਚ ਖਚਤ ਨਹੀਂ ਸੀ ਹੋਣਾ। ਦੇਖਤ ਕੁਤਰਾ ਲੈ ਗਈ ਬਿਲਾਈ, ਕੁਤਰੇ ਨੂੰ ਬਿੱਲੀ ਲੈ ਗਈ। ਹੁਣ ਇਹਨੂੰ ਸਮਝੀਏ, ਯਾਨੀ ਜਿਹੜਾ ਸਾਡੇ ਅੰਦਰ ਕੋਈ ਸੰਤੋਖ ਦੀ, ਸਬਰ ਦੀ, ਚੰਗੇ ਗੁਣਾਂ ਦੀ ਚਿਣਗ ਸੀ ਥੋੜ੍ਹੀ ਬਹੁਤੀ ਪੈਦਾ ਹੁੰਦੀ ਹੈ ਕਦੇ ਕਦੇ, ਉਹਨੂੰ ਸਾਡੀ ਤ੍ਰਿਸ਼ਨਾ ਦੀ ਅੱਗ ਲੈ ਜਾਂਦੀ ਹੈ। ਸਾਡੀ ਤ੍ਰਿਸ਼ਨਾ ਜਿਹੜੀ ਉਹ ਕਹਿੰਦੀ ਹੈ ਤ੍ਰਿਸ਼ਨਾ ਪੂਰੀ ਹੋਣੀ ਚਾਹੀਦੀ ਹੈ, ਸਬਰ ਤੋਂ ਕੀ ਕਰਾਉਣਾ, ਸਬਰ ਨੂੰ ਤੋੜ ਜਾਂਦੀ ਹੈ।
ਇਹ ਬਿੱਲੀ ਹੈ ਜਿਹੜੀ ਕੁਤਰੇ ਨੂੰ ਲੈ ਜਾਂਦੀ ਹੈ। ਬਿੱਲੀ ਤ੍ਰਿਸ਼ਨਾ, ਕੁਤਰਾ ਸੰਤੋਖ। ਇਹ ਸੰਤੋਖ ਰੂਪੀ ਜਿਹੜਾ ਸਾਡੇ ਅੰਦਰ ਬੈਠਾ ਗੁਣ ਹੈ, ਸਾਡੀਆਂ ਤ੍ਰਿਸ਼ਨਾਵਾਂ ਇੰਨੀਆਂ ਹਾਵੀ ਹੋ ਜਾਂਦੀਆਂ ਸਾਡੇ ਉੱਤੇ ਕਿ ਖੋਹ ਕੇ ਲੈ ਜਾਂਦੀ। ਸੰਤੋਖ ਸਾਡੇ ਅੰਦਰੋਂ ਖਬਰ ਹੋ ਖਤਮ ਹੋ ਜਾਂਦਾ ਹੈ। ਤੇ ਗੁਰੂ ਸਾਹਿਬ ਜੀ ਜਪਜੀ ਸਾਹਿਬ ਪੜ੍ਹਿਆ ਆਪਾਂ ਇਹ ਤੋਂ ਥੋੜ੍ਹੀ ਦੇਰ ਪਹਿਲਾਂ। ਜਪਜੀ ਸਾਹਿਬ ਵਿੱਚ ਕੀ ਕਹਿੰਦੇ ਆ? ਮੁੰਦਾ ਸੰਤੋਖ, ਜੋਗੀ ਵੀਰ ਨੂੰ ਕਹਿ ਰਹੇ ਆ ਸੰਤੋਖ ਦੀਆਂ ਮਿੰਨਤਾਂ ਪਾ। ਬਾਣੀ ਹੋਰ ਜਗ੍ਹਾ ਕਹਿੰਦੀ ਹੈ, ਬਿਨ ਸੰਤੋਖ ਨਹੀਂ ਕੋਈ ਰਾਜੈ। ਜੇ ਸਬਰ ਨਹੀਂ ਤੇ ਬੰਦਾ ਰੱਜਦਾ ਨਹੀਂ। ਹੋਰ ਜਗ੍ਹਾ ਤੇ ਪੜ੍ਹ ਲਈਏ ਜਪਜੀ ਸਾਹਿਬ ਦੀ ਪਹਿਲੀ ਪੌੜੀ ਚੋਂ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਜੇ ਸਾਰੀਆਂ ਪੂਰੀਆਂ ਦਾ ਸਮਾਨ ਵੀ ਇੱਕ ਬੰਦੇ ਨੂੰ ਦੇ ਦਈਏ, ਉਹਦੀਆਂ ਭੁੱਖਾਂ ਨਹੀਂ ਮਿਟਦੀਆਂ, ਤ੍ਰਿਸ਼ਨਾ ਕਦੇ ਬੁਝਦੀ ਨਹੀਂ, ਸਬਰ ਕਦੇ ਆਉਂਦਾ ਨਹੀਂ। ਬਾਣੀ ਕਲੀਅਰ ਕਰਦੀ ਹੈ, ਸਾਰੇ ਆਪਣੇ ਆਪ ਦੇ ਅਰਥ ਆਪਣੇ ਆਪ ਆ ਰਹੇ ਹੈ। ਤਲੇ ਰੇ ਬੈਸਾ ਉੱਪਰ ਸੂਲਾ, ਕਹਿੰਦੇ ਦਰਖਤ ਉਲਟਾ ਹੋਇਆ ਪਿਆ, ਸ਼ਾਖਾਵਾਂ ਥੱਲੇ ਆ ਰਹੀਆਂ ਤੇ ਜੜ ਉੱਪਰ ਜਾ ਚੁੱਕੀ ਹੈ। ਹੁਣ ਕਹਿਣ ਦਾ ਭਾਵ ਕੀ ਹੈ ਕਬੀਰ ਸਾਹਿਬ ਜੀ ਦਾ? ਇਹ ਹੋ ਸਕਦਾ ਹੈ ਕਿ ਵੀ ਪੁੱਠਾ ਦਰਖਤ ਉੱਗਿਆ ਹੋਇਆ ਹੋਵੇ? ਕਦੇ ਨਹੀਂ ਹੋ ਸਕਦਾ। ਗੁਰੂ ਜੀ ਕਹਿੰਦੇ ਇਸ ਜੀਵ ਨੇ ਆਪਣੇ ਹੀ ਪਸਾਰਾ ਬਣਾ ਲਿਆ ਤੇ ਉਸ ਪਸਾਰੇ ਨੂੰ ਇਹ ਅਸਲੀ ਸਮਝ ਰਿਹਾ, ਤੇ ਜੋ ਮਾਲਕ ਦੀ ਯਾਦ ਅੰਦਰ ਰੱਖਣੀ ਸੀ, ਜਿਸ ਮਾਲਕ ਨੇ ਬਣਾਇਆ, ਜਿਸ ਮਾਲਕ ਤੋਂ ਬਣਿਆ, ਜਿਸ ਸ਼ਕਤੀ ਵਿੱਚੋਂ ਬਣਿਆ, ਉਹਨੂੰ ਬਾਹਰ ਕੱਢ ਛੱਡਿਆ। ਯਾਨੀ ਉਹਨੂੰ ਮੂਲ ਤੱਤ ਸੀ ਜਿਹੜਾ, ਉਹਨੂੰ ਉਲਟਾ ਕਰ ਲਿਆ, ਇਸ ਚੀਜ਼ ਨੂੰ ਉਲਟਾ ਕਰ ਲਿਆ। ਯਾਨੀ ਰਹਿਣਾ ਮੂਲ ਤੱਤ ਨਾਲ ਜੁੜ ਕੇ ਸੀ, ਬਾਹਰੀ ਕੰਮ ਕਰਨੇ ਸੀ, ਪਰ ਕੀਤਾ ਕੀ, ਬਾਹਰੀ ਕੰਮਾਂ ਨਾਲ ਜੁੜ ਗਿਆ ਤੇ ਮੂਲ ਤੱਤ ਨੂੰ ਭੁੱਲ ਗਿਆ। ਐਸਾ ਦਰਖਤ ਇੱਕ ਜਿਹਦੀਆਂ ਜੜ੍ਹਾਂ ਉੱਤੇ ਨੇ ਤੇ ਪੇੜ ਦੀਆਂ ਪੱਤੀਆਂ ਥੱਲੇ ਨੇ, ਸ਼ਾਖਾਂ ਥੱਲੇ ਨੇ। ਤਲੇ ਰੇ ਵੈਸਾ ਉੱਪਰ ਸੂਲਾ, ਤਿਸ ਕੇ ਪੇੜ ਲਗੇ ਫਲ ਫੂਲਾ। ਹੁਣ ਐਸੇ ਉਲਟੇ ਦਰਖਤ ਦੇ ਫਿਰ ਫਲ ਵੀ ਇਹੋ ਜਿਹੇ ਲੱਗਣਗੇ। ਯਾਨੀ ਐਸੀ ਉਲਟੀ ਹੋਈ ਮੱਤ ਜਿਹੜੀ ਸਾਡੀ ਹੈ, ਉਹ ਫਿਰ ਸਾਨੂੰ ਹੋਰ ਵਿਕਾਰਾਂ ਵੱਲ ਲੈ ਕੇ ਜਾਏਗੀ। ਇਹਦੇ ਤੇ ਬਾਸ਼ਨਾ ਦੇ ਫੁੱਲ ਹੀ ਲੱਗਣਗੇ ਤੇ ਬਾਸ਼ਨਾ ਦੇ ਹੀ ਰਿਜ਼ਲਟ ਮਿਲਣਗੇ। ਇਹ ਹੋਰ ਜ਼ਿਆਦਾ ਫਿਰ ਗਿਰਾਵਟ ਵੱਲ ਚਲੇ ਜਾਏਗੀ। ਇਹ ਸਾਡੀ ਹਾਲਤ ਹੈ ਮਨ ਦੀ, ਜਿਹਦਾ ਕਬੀਰ ਸਾਹਿਬ ਜੀ ਨੇ ਚਿਤਰਣ ਕੀਤਾ ਹੈ। ਕਿੰਨਾ ਪਿਆਰਾ ਹੈਗਾ। ਘੋਰੇ ਚਰ ਭੈਂਸ ਚਰਾਵਣ ਜਾਈ, ਘੋੜੇ ਤੇ ਚੜ੍ਹ ਕੇ ਮੈਸਾਂ ਚਰਾਉਣ, ਮੱਝਾਂ ਨੂੰ ਚਰਾਉਣ ਜਾਂਦਾ ਹੈ। ਕੌਣ? ਕਮਜ਼ੋਰ ਹੋਇਆ ਇਹ ਮਨ, ਕਮਜ਼ੋਰ ਹੋਈ ਇਹ ਜੀਵ ਆਤਮਾ।
ਦੂਜੇ ਦੇ ਆਸਰੇ ਤੇ, ਮਤਲਬ ਧੀਰਜ ਵਾਲਾ ਸੁਭਾਅ ਛੱਡ ਕੇ ਤ੍ਰਿਸ਼ਨਾ ਦੇ ਆਸਰੇ ਤੇ ਇਹ ਫਿਰ ਬਾਹਰ ਰਸ ਭੋਗਣ ਲਈ ਭੱਜ ਰਿਹਾ ਹੈ, ਇਹ ਕੰਮ ਕਰ ਰਿਹਾ ਹੈ। ਅਗਲਾ ਉਦਾਹਰਨ, ਬਾਹਰ ਬੈਲ ਗੌਨ ਕਰ ਆਈ। ਬਲਦ ਤੇ ਬਾਹਰ ਰਹਿ ਗਿਆ ਕਿਤੇ, ਉਸ ਉੱਤੇ ਜਿਹੜਾ ਲੱਦਿਆ ਹੋਇਆ ਬੋਰਾ ਸੀ, ਗੌਣ ਕਹਿੰਦੇ ਆ ਬੋਰੇ ਨੂੰ, ਉਹ ਬੋਰਾ ਘਰੇ ਪਹੁੰਚ ਗਿਆ। ਜਿਹੜਾ ਬਲਦ ਸੀ ਜਿਸ ਉੱਤੇ ਸਮਾਨ ਲੱਦਿਆ ਹੋਇਆ ਸੀ, ਸਮਾਨ ਤੇ ਘਰ ਪਹੁੰਚ ਗਿਆ, ਪਰ ਬਲਦ ਗਵਾਚ ਗਿਆ। ਕਹਿਣ ਦਾ ਭਾਵ ਸਬਰ ਦੇ ਸੰਤੋਖ ਨਾਲ, ਗੁਣਾਂ ਨਾਲ, ਧੀਰਜ ਨਾਲ ਭਰਪੂਰ ਇਹ ਜੀਵਨ
ਮਹਾਰਾਜ ਸੱਚੇ ਪਾਤਸ਼ਾਹ।
ਇਹ ਤੇ ਗਾਇਬ ਹੋ ਗਿਆ ਤੇ ਜਿਹੜੀਆਂ ਤ੍ਰਿਸ਼ਨਾਵਾਂ ਦਾ ਉੱਤੇ ਲੱਦਿਆ ਹੋਇਆ ਵਜਨ ਸੀ ਉਹ ਘਰੇ ਆ ਗਿਆ।
ਵਾਹਿਗੁਰੂ।
ਯਾਨੀ ਤ੍ਰਿਸ਼ਨਾਵਾਂ ਵੱਧ ਗਈਆਂ, ਸਬਰ ਤੇ ਸੰਤੋਖ ਅੰਦਰੋਂ ਖਤਮ ਹੋ ਗਿਆ। ਕਹਿਤ ਕਬੀਰ ਜੋ ਇਸ ਪਦ ਬੂਝੈ। ਕਬੀਰ ਸਾਹਿਬ ਜੀ ਕਹਿੰਦੇ ਜਿਹੜਾ ਇਸ ਖਿਆਲ ਨੂੰ ਸਮਝ ਲਵੇਗਾ, ਜੋ ਵਾਰਤਾ ਉੱਪਰ ਕਬੀਰ ਸਾਹਿਬ ਜੀ ਨੇ ਦੱਸੀ ਹੈ, ਜਿਹੜਾ ਇਸ ਖਿਆਲ ਨੂੰ, ਜਿਹੜਾ ਇਸ ਵਿਚਾਰ ਨੂੰ ਸਮਝ ਲਵੇਗਾ, ਕੀ ਹੋ ਜਾਏਗਾ ਕਬੀਰ ਸਾਹਿਬ ਜੀ, ਕੀ ਫਾਇਦਾ ਹੋਏਗਾ? ਕਿਉਂਕਿ ਇਸ ਦੇ ਸਵਾਰਥੀ ਹਾਂ, ਸਾਡਾ ਫਾਇਦਾ ਹੋਣਾ ਚਾਹੀਦਾ। ਕਬੀਰ ਸਾਹਿਬ ਜੀ ਕਹਿੰਦੇ ਰਾਮ ਰਮਤ ਤਿਸ ਸਭ ਕਿਛ ਸੂਝੈ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਕਿ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਉਹਦੇ ਵਿੱਚ ਜੁੜ ਜਾਏਗਾ ਤੇ ਉਹਨੂੰ ਸਾਰੇ ਤੱਤ ਗਿਆਨ ਆ ਜਾਏਗਾ, ਉਸ ਨੂੰ ਤੱਤ ਗਿਆਨ ਆ ਜਾਏਗਾ।
ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ
ਸੋ ਕੈਸਾ ਪਿਆਰਾ ਕਬੀਰ ਸਾਹਿਬ ਜੀ ਨੇ ਇਹ ਵਿਚਾਰ ਦਿੱਤਾ ਹੈ। ਆਓ ਆਪਾਂ ਇਸ ਵਿਚਾਰ ਦਾ ਇੱਕ ਵਾਰ ਫੇਰ ਪਾਠ ਕਰਦੇ ਹਾਂ ਤਾਂ ਕਿ ਸਾਨੂੰ ਕਿਸੇ ਨਾ ਕਿਸੇ ਦਾ ਭਲਾ ਹੋ ਜਾਏ, ਕੋਈ ਇਸ ਗੱਲ ਨੂੰ ਸਮਝ ਲਵੇ ਤੇ ਇਸ ਸੰਸਾਰ ਤੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰੇ।
ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਆਸਾ ਪਹਿਲਾ ਪੂਤ ਪਛੇਰੀ ਮਾਈ, ਗੁਰ ਲਾਗੈ ਚੇਲੇ ਕੀ ਪਾਈ।
ਵਾਹਿਗੁਰੂ।
ਏਕ ਅਚੰਭੋ ਸੁਣੋ ਤੁਮ ਭਾਈ, ਦੇਖਤ ਸਿੰਘ ਚਰਾਵਤ ਗਾਈ। ਰਹਾਉ। ਜਲ ਕੀ ਮਛਲੀ ਤਰਬਰ ਵਿਆਈ, ਦੇਖਤ ਕੁਤਰਾ ਲੈ ਗਈ ਬਿਲਾਈ। ਤਲੇ ਰਵੈਸਾ ਉਪਰ ਸੂਲਾ, ਤਿਸ ਕੇ ਪੇੜ ਲਗੇ ਫਲ ਫੂਲਾ, ਘੋਰੇ ਚਰ ਭੈਂਸ ਚਰਾਵਣ ਜਾਈ। ਬਾਹਰ ਬੈਲ ਗੌਨ ਘਰ ਆਈ। ਕਹਿਤ ਕਬੀਰ ਜੋ ਇਸ ਪਦ ਪੂਜੈ, ਰਾਮ ਰਮਤ ਤਿਸ ਸਭ ਕਿਛ ਸੂਝੈ। ਵਾਹ ਕਬੀਰ ਜੀ ਵਾਹ, ਕੈਸੇ ਗਹਿਰੇ ਵਿਚਾਰ ਤੇ ਕੈਸੇ ਉਦਾਹਰਨ।
ਵਾਹਿਗੁਰੂ।
ਇਸ ਮਨ ਦੀ ਹਾਲਤ ਜੋ ਹੋਈ ਪਈ ਹੈ, ਉਸ ਨੂੰ ਕਿਵੇਂ ਬਦਲਿਆ ਜਾਵੇ, ਇਹ ਹਾਲਤ ਹੋਈ ਕਿਉਂ ਪਈ ਹੈ ਖਰਾਬ, ਸਭ ਕੁਝ ਕਬੀਰ ਸਾਹਿਬ ਜੀ ਇਸ ਸ਼ਬਦ ਵਿੱਚ ਦੱਸ ਗਏ। ਸੋ ਆਓ ਆਪਾਂ ਬਾਣੀ ਪੜ੍ਹਨਾ ਸਿੱਖੀਏ।